ਹਾਂਜੀ ਸਰ, ਅੱਜ ਜੋ ਈ-ਰਿਕਸ਼ਾ ਯੂਨੀਅਨ ਧਾਰੀਵਾਲ ਦੇ ਪ੍ਰਧਾਨ ਤੇ ਪੂਰੀ ਕਮੇਟੀ ਤੁਹਾਡੇ ਕੋਲ ਆਈ, ਤੁਹਾਡਾ ਮਾਨ ਸਨਮਾਨ ਵੀ ਕੀਤਾ ਤੇ ਆਪਣੀਆਂ ਮੁਸ਼ਕਲਾਂ ਬਾਰੇ ਦੱਸਿਆ, ਉਹਦੇ ਬਾਰੇ ਦੱਸ ਦਿਓ।
ਈ-ਰਿਕਸ਼ਾ ਵਾਲਿਆਂ ਦੀ ਪ੍ਰੋਬਲਮ ਜਿਹੜੀ ਇਹਨਾਂ ਨੇ ਮੈਨੂੰ ਦੱਸੀ ਹੈ ਜੀ, ਉਹਦੇ ਸਬੰਧ ਦੇ ਵਿੱਚ ਇਹਨਾਂ ਨੂੰ ਮੈਂ ਇਹਦਾ ਹੱਲ ਦੱਸਿਆ। ਇਹ ਮੇਰੀ ਜਿਹੜੇ ਕਮੇਟੀ ਦੇ ਪ੍ਰਧਾਨ ਸਾਹਿਬ ਨੇ, ਉਹਨਾਂ ਨਾਲ ਵੀ ਗੱਲ ਹੋਈ ਸੀ ਤੇ ਉਹ ਕਹਿੰਦੇ ਸੀ ਵੀ ਅਸੀਂ ਈ-ਰਿਕਸ਼ਾ ਜਿੰਨੇ ਵੀ ਚੱਲ ਰਹੇ ਨੇ ਧਾਰੀਵਾਲ ਦੇ ਵਿੱਚ, ਉਹਨਾਂ ਦੇ ਉੱਤੇ ਅਸੀਂ ਇੱਕ ਨੰਬਰ ਲਗਾਵਾਂਗੇ, ਹਰ ਇੱਕ ਈ-ਰਿਕਸ਼ਾ ਜਿਹੜਾ ਉਹ ਰਜਿਸਟਰਡ ਹੋਏਗਾ ਤੇ ਉਸ ਤੋਂ ਬਾਅਦ ਜੇ ਕੋਈ ਦਿੱਕਤ ਆਏਗੀ ਤੇ ਫਿਰ ਉਹ ਮਤਲਬ ਥਰੂ ਕਮੇਟੀ ਆਪਾਂ ਨੂੰ ਦੱਸ ਸਕਦੇ, ਅਸੀਂ ਹਾਜ਼ਰ ਹਾਂ। ਅਸੀਂ ਜੇ ਕੋਈ ਦਿੱਕਤ ਆਏਗੀ ਫਿਰ ਤੇ ਅਸੀਂ ਉਹਦਾ ਸੋਲਵ ਉਹਦਾ ਕਰਾਂਗੇ।
ਸਰ, ਕਮੇਟੀ ਦੇ ਵਿੱਚ ਨਾ ਕੁਝ ਇਹਨਾਂ ਦੇ ਆਪਣੇ ਜਿਵੇਂ 82 ਕੁ ਰਿਕਸ਼ੇ ਚੱਲਦੇ ਆ ਈ-ਰਿਕਸ਼ੇ, ਤੇ ਕੁਝ ਜਿਹੜੇ ਅਨਲੀਗਲ ਕਹਿ ਸਕਦੇ ਉਹਨਾਂ ਨੂੰ ਕਿ ਉਹ ਜਿਹੜੇ ਇਹਨਾਂ ਦੇ ਨਾਲ ਸਹਿਮਤ ਨਹੀਂ ਆ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਇਹੀ ਹੈ ਜੀ, ਪਹਿਲਾਂ ਇੱਕ ਵਾਰੀ ਇਹ ਜਿੰਨੇ ਵੀ ਇਹ ਇਹਨਾਂ ਦੇ ਪੈਂਡਿੰਗ ਨੇ, ਉਹ ਸਾਰੇ ਇੱਕ ਵਾਰੀ ਇਹ ਕਰਵਾ ਲੈਣ ਕਮੇਟੀ ਦੇ ਨਾਲ ਰਜਿਸਟਰਡ, ਤੇ ਉਸ ਤੋਂ ਬਾਅਦ ਜੇ ਕੋਈ ਨਹੀਂ ਹੁੰਦਾ ਤੇ ਫਿਰ ਉਹ ਕਮੇਟੀ ਆਪਾਂ ਨੂੰ ਦੱਸੇਗੀ ਕਿ ਵੀ ਜਿਹੜੇ ਰਜਿਸਟਰਡ ਨਹੀਂ ਹੈ, ਤੇ ਫਿਰ ਉਹ ਈਓ ਸਾਹਿਬ ਨਾਲ ਅਸੀਂ ਤਾਲਮੇਲ ਕਰਕੇ ਜੋ ਉਹਦਾ ਬਣਦਾ ਹੋਏਗਾ ਉਹਦਾ ਹੱਲ ਕਰ ਦਿਆਂਗੇ।
ਠੀਕ ਹੈ ਸਰ।
ਜੀ।
Thank you.
ਪ੍ਰਧਾਨ ਜੀ, ਅੱਜ ਤੁਸੀਂ ਧਾਰੀਵਾਲ ਥਾਣੇ ਵਿੱਚ ਪਹੁੰਚੇ ਜੇ, SHO ਸਾਹਿਬ ਨੂੰ ਆਪਣੀਆਂ ਮੁਸ਼ਕਲਾਂ ਜੋ ਦੱਸੀਆਂ ਨੇ, SHO ਸਾਹਿਬ ਨੇ ਜੋ ਤੁਹਾਡੀ ਮਦਦ ਇਸ ਬਾਰੇ।
ਸਰ, ਉਹਨਾਂ ਨੂੰ ਅਸੀਂ ਮੁਸ਼ਕਲਾਂ ਦੱਸੀਆਂ ਨੇ। ਸਾਨੂੰ ਜੋ ਵੀ ਪਰੇਸ਼ਾਨੀ ਕਰ ਰਹੇ ਨੇ ਕੁਛ ਆਦਮੀ, ਉਹਨਾਂ ਦੇ ਵਾਸਤੇ ਅਸੀਂ SHO ਸਾਹਿਬ ਨਾਲ ਗੱਲ ਕੀਤੀ ਹੈ ਔਰ ਉਹਨਾਂ ਨੇ ਕਿਹਾ ਕਿ ਉਹਦਾ ਹੱਲ ਹੋ ਜਾਏਗਾ, ਕੋਈ ਪਰੇਸ਼ਾਨੀ ਨਹੀਂ ਹੋਏਗੀ। ਬਾਕੀ ਇਹ ਆ ਕਿ ਨਸ਼ਾ ਪੱਤਾ ਖਾ ਕੇ ਚੱਲਦੇ ਨੇ ਲੋਕ ਔਰ ਉਹਨਾਂ ਦੇ ਉੱਤੇ ਨੰਬਰ ਵੀ ਨਹੀਂ ਹੈਗੇ। ਕੁਛ ਕੱਲ੍ਹ ਨੂੰ ਨੁਕਸਾਨ ਹੋ ਜਾਂਦਾ, ਕਿ ਸਵਾਰੀ ਦਾ ਨੁਕਸਾਨ ਹੁੰਦਾ, ਉਹ ਕਿਸੇ ਦਾ ਸਮਾਨ ਰਹਿ ਜਾਂਦਾ, ਕਿਸੇ ਦੀ ਚੋਰੀ ਹੋਈ ਹੈ, ਕੁਛ ਹੋ ਜਾਂਦਾ, ਉਹਦਾ ਕੋਈ ਸਬੂਤ ਨਹੀਂ ਹੈਗਾ। ਜਿਹਦੇ ਤੇ ਨੰਬਰ ਲੱਗਾ ਹੋਏਗਾ, ਉਹਦਾ ਸਬੂਤ ਹੋਏਗਾ ਕਿ ਇਹ ਈ-ਰਿਕਸ਼ਾ ਇਹਨੇ ਕੋਈ ਨੁਕਸਾਨ ਕੀਤਾ ਕਿਸੇ ਦਾ, ਉਹਨੂੰ ਫੜਿਆ ਜਾਏਗਾ। ਔਰ ਇਸ ਤਰ੍ਹਾਂ ਸਾਰਿਆਂ ਤੇ ਜ਼ਿੰਮੇਵਾਰੀ ਆ ਜਾਂਦੀ ਆ, ਯੂਨੀਅਨ ਦੀ ਬਦਨਾਮੀ ਹੁੰਦੀ ਆ, ਉਹਦੇ ਨਾਲ ਪੁਲਿਸ ਦੀ ਵੀ ਹੁੰਦੀ ਆ ਕਿ ਇੱਥੇ ਮਤਲਬ ਕੋਈ ਦੇਖਭਾਲ ਨਹੀਂ ਕਰ ਰਿਹਾ। ਤੇ ਅਸੀਂ ਉਹਨਾਂ ਦੇ ਆਏ ਸੀਗੇ ਤੇ ਉਹਨਾਂ ਨੇ, SHO ਸਾਹਿਬ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਵੀ ਤੁਹਾਡਾ ਹੱਲ ਕਰ ਦਿਆਂਗੇ। ਤੇ ਬਾਕੀ ਉਹਨਾਂ ਦੀ ਬਹੁਤ ਮਿਹਰਬਾਨੀ ਹੈ, ਠੀਕ ਠਾਕ ਸਭ ਕੁਛ ਹੋ ਰਿਹਾ, ਇਨਸਾਨ ਠੀਕ ਨੇ ਔਰ ਕੋਈ ਉਹਨਾਂ ਦੀ ਇਹੋ ਜਿਹੀ ਕੋਈ ਗੱਲ ਨਹੀਂ ਜੀ, ਬਹੁਤ ਵਧੀਆ ਬੰਦੇ ਨੇ। ਤੇ ਉਹਨਾਂ ਕਿਹਾ ਵੀ ਅਸੀਂ ਸਭ ਕੁਝ ਠੀਕ ਠਾਕ ਕਰਾਂਗੇ।
ਹਾਂਜੀ ਪ੍ਰਧਾਨ ਜੀ, ਜਿਹੜੇ ਤੁਹਾਡੇ ਈ-ਰਿਕਸ਼ੇ ਵਾਲੇ ਤੁਹਾਡਾ ਸਾਥ ਨਹੀਂ ਦੇ ਰਹੇ ਕਿ ਸਟਿੱਕਰ ਨਹੀਂ ਲਵਾ ਰਹੇ, ਨੰਬਰ ਨਹੀਂ ਲਵਾ ਰਹੇ, ਉਹ ਕਿਸ ਕਾਰਨ ਨਹੀਂ ਲਵਾ ਰਹੇ?
ਉਹ ਜੀ ਇਸ ਕਰਕੇ ਉਹ ਕਹਿੰਦੇ ਆ ਕਿ ਅਸੀਂ ਕਮੇਟੀ ਨੂੰ ਪੈਸੇ ਨਹੀਂ ਦੇਣੇ, ਨਾ ਅਸੀਂ ਸਟਿੱਕਰ ਲਵਾਉਣਾ ਵਾ। ਉਹ ਪਿੰਡਾਂ ਤੋਂ ਆ ਰਹੇ ਨੇ 10-10, 12-12 ਕਿਲੋਮੀਟਰ ਤੋਂ ਲਾਂਭੋ, ਔਰ ਉਹ ਕੁਛ ਵੀ ਇੱਥੇ ਕੋਈ ਕਰਕੇ, ਕੁਛ ਵੀ ਹੇਰ ਫੇਰ ਬਦਮਾਸ਼ੀ ਕੁਛ ਵੀ ਕਰਕੇ ਚਲੇ ਜਾਣ, ਉਹਨਾਂ ਦਾ ਕੋਈ ਸਾਡੇ ਕੋਲ ਅਤਾ ਪਤਾ ਨਹੀਂ ਹੈ, ਕੋਈ ਸਬੂਤ ਨਹੀਂ ਹੈਗਾ ਤੇ ਉਹ ਕਿੱਥੋਂ ਦੇ ਨੇ, ਕੌਣ ਨੇ, ਕੁਛ ਵੀ ਕਰ ਸਕਦੇ ਨੇ ਕੱਲ੍ਹ ਨੂੰ। ਤੇ ਅਸੀਂ ਉਸ ਵਾਸਤੇ ਬੇਨਤੀ ਕੀਤੀ ਹੈ ਤੇ ਉਹਨਾਂ ਨੇ ਸਾਡੀ ਮੰਨੀ ਹੈ ਤੇ ਅਸੀਂ ਉਹਦਾ ਹੱਲ ਕਰਾਂਗੇ। ਬਾਕੀ ਕਮੇਟੀ ਅਗਾੜੀ ਵੀ ਸਾਡੀ ਬੇਨਤੀ ਸੀਗੀ, ਕਮੇਟੀ ਵੀ ਕਹਿੰਦੇ ਵੀ ਅਸੀਂ ਤੁਹਾਡਾ ਹੱਲ ਕਰਾਂਗੇ।
ਧੰਨਵਾਦ।